ਖੰਡੂਰ ਸਾਈ ਬਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀ ਰਾ ਟਿਕਟ ਮਿਲਣ ਤੋਂ ਬਾਅਦ ਅੱਜ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਸ੍ਰੀ ਦਰਬਾਰ ਸਾਹਿਬ ਪਹੁੰਚੇ ਜਿੱਥੇ ਉਹਨਾਂ ਨੇ ਸਰਬੰਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਵਿਰੋਧੀਆਂ ਤੇ ਵੀ ਕਾਫੀ ਸਵਾਲ ਖੜੇ ਕਿ ਹਾਂ ਮੈਂ ਕਿਸੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਸ ਦੇ ਨਾਲ ਭਾਈ ਸਾਹਿਬ ਲੱਗਦਾ ਹੋਵੇ ਤੇ ਗੁਰੂ ਦਾ ਬਾਣਾ ਪਾਇਆ ਹੋਵੇ ਪ੍ਰਮਾਤਮਾ ਜੋ ਕਰਦਾ ਹੈ ਚੰਗਾ ਕਰਦਾ ਹੈ ਕਿ ਹਾਂ ਮੇਰਾ ਵੀ ਪੰਥਕ ਪਰਿਵਾਰ ਹੈ ਮੇਰੇ ਦਾਦਾ ਜੀ ਸਵਰਗ ਵਾਸੀ ਜਥੇਦਾਰ ਗੁਰਦੀਪ ਸਿੰਘ 26 ਸਾਲ ਐਸਜੀਪੀਸੀ ਮੈਂਬਰ ਰਹੇ ਤੇ ਮੇਰੇ ਪਿਤਾ ਜੀ ਇੰਦਰਜੀਤ ਸਿੰਘ ਜੀਰਾ ਵਿਧਾਇਕ ਰਹਿ ਚੁੱਕੇ ਹਨ ਗੱਲ ਅਸੀਂ ਮੁੱਦਿਆ ਦੀ ਕਰਦੇ ਹਾਂ ਜਿਹੜੀ ਐਨਐਸਏ ਲਾਈ ਹੈ ਅਸੀਂ ਉਦੋਂ ਵੀ ਇਸਦਾ ਵਿਰੋਧ ਕੀਤਾ ਸੀ ਅੱਜ ਵੀ ਲੋਕ ਸਭਾ ਹਲਕਾ ਸ਼੍ਰੀ ਖੰਡੂਰ ਸਾਹਿਬ ਦੇ ਪੈਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਦਿੱਲੀ ਵਿੱਚ ਵੀ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਕਿਹਾ ਜਦੋਂ ਕਾਂਗਰਸ ਦੀ ਸਰਕਾਰ ਹੋਵੇਗੀ ਇਹ ਲੋਕ ਮੈਨੂੰ ਚੁਣ ਕੇ ਭੇਜਣਗੇ ਪੰਜਾਬ ਦੇ ਕਿਸੇ ਵੀ ਨੌਜਵਾਨ ਤੇ ਐਨਐਸਏ ਨਹੀਂ ਲੱਗੇਗਾ ਵਿਰਸਾ ਸਿੰਘ ਪਲ ਟੋਹਾ ਬਾਰੇ ਮੇਰੇ ਤੋਂ ਵੱਧ ਲੋਕ ਮਾਜੇ ਦੇ ਜਾਣਦੇ ਹਨ ਕਦ ਕਾਟ ਤੇ ਮਝਿੱਠਿਆ ਵੀ ਸਵਾਲ ਚੁਕਦਾ ਸੀ ਕਦ ਛੋਟਾ ਪਰ ਜਦੋਂ ਪਲਟਾ ਕੇ ਮਾਰਾਂਗੇ ਪਤਾ ਉਦੋਂ ਲੱਗੇਗਾ ਅਸੀਂ ਮੁੱਦਿਆ ਦੀ ਗੱਲ ਕਰੀਏ ਮੁੱਦਿਆ ਤੋਂ ਅਸੀਂ ਭਟਕ ਰਹੇ ਹਾਂ ਅਸੀਂ ਲੋਕਾਂ ਵਿੱਚ ਲੈ ਕੇ ਜਾਈਏ ਕਿ ਅਸੀਂ ਕੀ ਕਰਨਾ ਹੈ ਉਹਨਾਂ ਕਿਹਾ ਜਦੋਂ ਲੋਕਾਂ ਵਿੱਚ ਆਪਣਾ ਏਜੰਡਾ ਲੈ ਕੇ ਜਾਵਾਂਗੇ ਫਿਰ ਪਤਾ ਲੱਗੇਗਾ ਕਿਹਾ ਜਦੋਂ ਗੁਰੂ ਸਾਹਿਬ ਦਾ ਔਟ ਆਸਰਾ ਹੈ ਤੇ ਫਿਰ ਕੋਈ ਚੈਲੰਜ ਨਹੀਂ ਹੁੰਦਾ ਇਹ <Geeha> ਆ 2014 ਤੋਂ ਮੇਰੀ ਉਮੀਦ ਸੀ ਮੇਰੇ ਪਿਤਾ ਜੀ ਇਸ ਹਲਕੇ ਤੋਂ ਚੋਣ ਲੜਨ ਪਰ ਹੁਣ ਉਹਨਾਂ ਤੋਂ ਬਾਅਦ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ ਤੇ ਮੈਂ ਇਸ ਚੋਣ ਮੈਦਾਨ ਵਿੱਚ ਉਤਰਿਆ ਹਾਂ ਲੋਕ ਮੇਰੇ ਨਾਲ ਹਨ ਉਹਨਾਂ ਕਿਹਾ ਕਿ ਕਾਂਗਰਸ ਵਿੱਚ ਕੋਈ ਵੀ ਤੜੇਬੰਦੀ ਨਹੀਂ ਸਭ ਕੇ ਮਿਲ ਕੇ ਕੰਮ ਕਰਾਂਗੇ ਅੰਮ੍ਰਿਤਸਰ ਤੋਂ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ ਤੇ ਫਿਰ ਮੈਂ ਇੱਥੇ ਇਧਰ ਹੋ ਜਾਣਾ ਸਾਲ ਤੋਂ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆਏ ਆਂ ਔਰ ਪਹਿਲਾ ਨਾਤਮਸਤਕ ਹੋਵਾਂਗੇ ਫਿਰ ਉਸ ਤੋਂ ਬਾਅਦ ਪ੍ਰੈਸ ਦੇ ਨਾਲ ਜਿਹੜੀ ਵੀ ਗੱਲਬਾਤ ਕਰਨੀ ਹੈ ਫਿਰ ਉਸ ਤੋਂ ਬਾਅਦ ਕਰਾਂਗੇ ਪਰ ਇੱਕ ਬਹੁਤ ਵੱਡਾ ਬਹੁਤ ਵੱਡਾ ਦਇਤਵ ਦਿੱਤਾ ਕਿ ਪਾਰਟੀ ਦਾ ਫੈਸਲਾ ਹੈ ਤੁਹਾਡੀ ਇਹ ਮੰਗ ਸੀ ਕਿ ਪਾਰਟੀ ਨੇ ਆਪੇ ਤੈਅ ਕੀਤਾ ਗੱਲ ਇਹ ਹੈ ਕਿ ਜਿਵੇਂ ਤੁਸੀਂ ਰੋਜ਼ ਮੀਡੀਆ ਪੰਥਕ ਸੀਟ ਪੰਥਕ ਸੀਟ ਕਰ ਰਹੇ ਸੀ ਸਰ ਸਾਹਮਣੇ ਤੇ ਔਰ ਰਾਣਾ ਜੀ ਦੇ ਸੰਯੋਗ ਦੇ ਨਾਲ ਔਰ ਸਾਰੀ ਸਮੁੱਚੀ ਲੀਡਰਸ਼ਿਪ ਜਿਹੜੇ ਨੌ ਦੇ ਨੌ ਹਲਕੇ ਪੈਂਦੇ ਆ ਸਾਰਿਆਂ ਨੇ ਜਿਹੜਾ ਸੀ ਜਿਹਾ ਕਿ ਮੇਰਾ ਨਾਮ ਭੇਜਿਆ ਔਰ ਜਿਹੜੇ ਪਾਰਟੀ ਨੇ ਭੇਜਿਆ ਤਾਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜੀ ਸੀਟ ਹੈ ਇਹ ਕਾਂਗਰਸ ਪਾਰਟੀ ਦੀ ਗੱਲ ਆ ਤੁਹਾਡੀ ਸੀੜੇ ਥੋੜੇ ਚਰਚਾ ਦੇ ਵਿੱਚ ਇਸ ਕਰਕੇ ਵੀ ਆ ਕਿਉਂਕਿ ਅਮਰਤਪਾਲ ਸਿੰਘ ਨੇ ਵੀ ਐਲਾਨ ਕੀਤਾ ਕਿ ਜੇ ਤੁਮ ਮੈਂ ਇਲੈਕਸ਼ਨ ਲੜਾਂਗਾ ਜਾਣੇ ਆ ਕਿ ਮੈਂ ਕਿਸੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਕਿਉਂਕਿ ਜਿੰਦੇ ਨਾਂ ਨਾਲ ਭਾਈ ਸਾਹਿਬ ਲੱਗਦਾ ਹੋਵੇ ਔਰ ਗੁਰੂ ਦਾ ਬਾਣਾ ਪਾਇਆ ਹੋਵੇ ਤੇ ਜਦੋਂ ਗੁਰੂ ਦਾ ਬਾਣਾ ਪਾਇਆ ਹੋਵੇ ਤੇ ਉਦੋਂ ਸਾਨੂੰ ਇਹ ਆ ਕਿ ਪ੍ਰਮਾਤਮਾ ਜੋ ਕਰਦਾ ਹੈ ਉਹ ਚੰਗਾ ਹੀ ਕਰਦਾ ਔਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਹਮੇਸ਼ਾ ਉਸ ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ ਚੱਲੇ ਆਂ ਔਰ ਮੇਰਾ ਪਰਿਵਾਰ ਵੀ ਜਿਹੜਾ ਇੱਕ ਪੰਥਕ ਪਰਿਵਾਰ ਆ ਮੇਰੇ ਦਾਦਾ ਜੀ ਸਵਰਗਵਾਸੀ ਜਹਦਰ ਗੁਰਦੀਪ ਸਿੰਘ ਜੀ ਜੋ ਕਿ 27 ਸਾਲ ਮੈਂਬਰ ਐਸ்சி ਪੀਸੀ ਰਹੇ ਔਰ ਮੇਰੇ ਪਿਤਾ ਜੀ ਸਵਰਗਵਾਸੀ ਜਹਦਰ ਇੰਦਰਜੀਤ ਸਿੰਘ ਜੀਰਾ ਜੋ ਕਿ ਦੋ ਵਾਰ ਐਮਐਲਏ ਰਹੇ ਮਨਿਸਟਰ ਰਹੇ ਔਰ ਪੰਥਕ ਪਰਿਵਾਰ ਆ ਔਰ ਗੱਲ ਇਹ ਆ ਕਿ ਗੱਲ ਅਸੀਂ ਮੁੱਦਿਆਂ ਦੀ ਗੱਲ ਆ ਕਿ ਜੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੀ ਐਨਐਸਐ ਲਾਈ ਆ ਮੈਂ ਉਦੋਂ ਵੀ ਉਹਦਾ ਵਿਰੋਧ ਕੀਤਾ ਸੀ ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਸਾਨੂੰ ਮੈਂ ਇਸ ਦਾ ਵਿਰੋਧ ਵੀ ਕਰਦਾ ਔਰ ਅੱਜ ਵੀ ਇਹ ਲੋਕਾਂ ਨੂੰ ਸ਼੍ਰੀ ਆਪਣਾ ਲੋਕ ਸਭਾ ਹਲਕਾ ਸ਼੍ਰੀ ਖਲੂਬਸਾ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਆ ਉਹ ਵੀ ਕਾਂਗਰਸ ਦੀ ਬਣ ਜਾ ਰਹੀ ਔਰ ਉਹ ਆਪ ਵੀ ਸਰਕਾਰ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਜਦੋਂ ਕਾਂਗਰਸ ਦੀ ਸਰਕਾਰ ਹੋਵੇਗੀ ਔਰ ਇਹ ਚੁਣਕੇ ਮੈਨੂੰ ਭੇਜਣਗੇ ਮੈਂ ਇਸ ਦੀ ਗਾਰੰਟੀ ਲੈਣਾ ਕਿ ਉਦੋਂ ਕਿਸੇ ਪੰਜਾਬ ਦੇ ਨੌਜਵਾਨ ਦੇ ਉੱਤੇ ਐਨਐਸਏ ਨਹੀਂ ਲੱਗੇ ਪਰ ਇੱਕ ਕਹਿੰਦਾ ਬਾਰ-ਬਾਰ ਕਹਿ ਰਹੇ ਬਿਰਸਾ ਸਿੰਘ ਬਲਟੋਵਾ ਕਹਿ ਰਹੇ ਨੇ ਬਿਰਸਾ ਸਿੰਘ ਬਲਟੋਵਾ bari ਮੇਰੇ ਤੋਂ ਵੱਧ ਜਿਹੜੇ ਆ ਉਹ ਮਾਝੇ ਦੇ ਲੋਕ ਜਾਣਦੇ ਨੇ ਕਿ ਪੰਥਕ ਕੌਣ ਆ ਤੇ ਕੌਣ ਨੇ ਅੱਛਾ ਇੱਕ ਉਹ ਤੁਹਾਡੀ ਉਹਨਾਂ ਨੇ ਕਦ ਕਾਰਡ ਤੇ ਵੀ ਸਵਾਲ ਚੁੱਕਿਆ ਉਹਨਾਂ ਨੇ ਕਿਹਾ ਕਿ ਜੀ ਉਹ ਕੀ ਕਰ ਲੈਣਗੇ ਮੇਰਾ ਗੱਲ ਇਹ ਆ ਕਿ ਕੱਦ ਕਾਟ ਤੇ ਤੇ ਮਜੀਠੀਆ ਸਾਹਿਬ ਵੀ ਸਵਾਲ ਚੁੱਕਦੇ ਹੁੰਦੇ ਸੀ ਰੋਲਾ ਇਹ ਹੈ ਕਿ ਕੱਦ ਛੋਟਾ ਹੈ ਪਰ ਜਦੋਂ ਪਲਟਾ ਕੇ ਮਾਰਾਂ ਪਤਾ ਤਦ ਉਹਦੋ ਹੀ ਲੱਗਦਾ ਹੈ ਪਲਟੀ ਮਾਰੇ ਕੀ ਐ ਕੀ ਸਵਾਦ ਨਹੀਂ ਜਣੇ ਪੰਥ ਦੇ ਹੋਂਦ ਦੇ ਕਿਹਾ ਜਾ ਰਿਹਾ ਕਿ ਪੰਥ ਅੱਜ ਵੀ ਐਸੀ ਮੌਜੂਦ ਆ ਗੱਲ ਇਹ ਹੈ ਕਿ ਅਸੀਂ ਇੱਕ ਮੁੱਦਿਆਂ ਦੀ ਗੱਲ ਕਰੀਏ ਜਿਹੜੀ ਮੁੱਦਿਆਂ ਦੀ ਗੱਲ ਅੱਜ ਅਸੀਂ ਮੁੱਦਿਆਂ ਦੀ ਜਿਹੜੀ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਣਾ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ ਇਸ ਕਰਕੇ ਮੈਂ ਗੱਲ ਕਹਿਣਾ ਕਿ ਜਿਹੜੇ ਮੁੱਦੇ ਆ ਉਹ ਅਸੀਂ ਜਦੋਂ ਨਤਮਸਤਕ ਸਭਾ ਹੋਵਾਂਗੇ ਉਸ ਤੋਂ ਬਾਅਦ ਜਿਹੜੀ ਜਿਹੜੇ ਅਸੀਂ ਆਪਦੇ ਲੋਕਾਂ ਚਾਹ ਦਾ ਏਜੰਡਾ ਲੈ ਕੇ ਜਾਵਾਂਗੇ ਫਿਰ ਉਸ ਤੋਂ ਬਾਅਦ ਸਾਰੀ ਗੱਲ ਤਾਂ ਕੀ ਸਮਝੋਗੇ ਇੱਕ ਚੈਲੰਜ ਹੈ ਤੁਹਾਡੇ ਵਾਸਤੇ ਗੱਲ ਇਹ ਆ ਕਿ ਜਦੋਂ ਗੁਰੂ ਸਾਹਿਬ ਦਾ ਓਟ ਆਸਰਾ ਹੋਵੇ ਤੇ ਗੁਰੂ ਦੇ ਅੱਗੇ ਤਾਂ ਕੋਈ ਵੀ ਚੈਲੰਜ ਨਹੀਂ ਹੁੰਦਾ ਔਰ ਅਸ਼ੀਰਵਾਦ ਜਿਹੜਾ ਪਰਮਾਤਮਾ ਦਾ ਜਿਹੜਾ ਉਹ ਮੇਰੇ ਨਾਲ ਤੁਹਾਡੀ ਚੁਣੌਤੀ ਕੌਣ ਹੈ ਬਲਵਰਸਾ ਸਿੰਘ ਬਲਟੋਆ ਕਿ ਲਾਲਜੀਤ ਭੁੱਲਰ ਗੱਲ ਇਹ ਆ ਕਿ ਮੈਂ ਤੁਹਾਨੂੰ ਇਹ ਗੱਲ ਦੱਸਿਆ ਕਿ ਅੱਜ ਪਹਿਲਾਂ ਗੁਰੂ ਘਰ ਛੱਲਿਆ ਉਸ ਤੋਂ ਬਾਅਦ ਮੈਂ ਅਜੇ ਪਬਲਿਕ 'ਚ ਜਾਣਾ ਪਬਲਿਕ ਦੇ ਵਿੱਚ ਜਾ ਕੇ ਮੈਂ ਆਪਦੀ ਗੱਲ ਰੱਖਣੀ ਆ ਠੀਕ ਹੈ ਪਾਰਟੀ ਦਾ ਮੈਸੇਜ ਦੇਣਾ ਔਰ ਉਸ ਤੋਂ ਬਾਅਦ ਦੇ ਵਿੱਚ ਅੱਜ ਤਾਂ ਇੱਕ ਅਜੇ ਇੱਕ ਮਹੀਨਾ ਪਿਆ ਜੀ ਆਪਾਂ ਹੁਣੇ ਕਹਿ ਦਈਏ ਆ ਚੁਣੌਤੀ ਉਹ ਚੁਣੌਤੀ ਹੈ ਜਦੋਂ ਤੁਹਾਡੇ ਨਿੱਜੀ ਤੌਰ ਦੇ ਆਡੇ ਜੀਵਨ 'ਚ ਕਿੱਡਾ ਇਸ ਸੀਟ ਦਾ ਅਸਰ ਹੈ ਗੱਲ ਇਹ ਕਿ ਮੈਂ 2014 ਤੋਂ ਮੇਰੀ ਇਸ ਕੱਲ ਦੀ ਇੱਛਾ ਸੀ ਕਿ ਪੰਥਕ ਸੀਟ ਆ ਔਰ ਮੇਰੇ ਪਿਤਾ ਜੀ ਸਵਰਗਵਾਸੀ ਜਹਦਰਿੰਦਰ ਸਿੰਘ ਜੀ ਦਾ ਕਿ ਇੱਥੋਂ ਲੜਨ ਇਲੈਕਸ਼ਨ ਪਰ ਪਾਰਟੀ ਨੇ ਅੱਜ ਜੋ ਇਸ ਦੁਨੀਆ ਤੇ ਨਹੀਂ ਰਹੀ ਅੱਜ ਅੱਜ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਆਸ ਹੈ ਕਿ ਗੁਰੂ ਸਾਹਿਬ ਦਾ ਅਸ਼ੀਰਵਾਦ ਆ ਪ੍ਰਮਾਤਮਾ ਨੇ ਚਾਹਿਆ ਟਿਕਟ ਦਿੱਤੀ ਹੈ ਗੁਰੂ ਸਾਹਿਬ ਨੇ ਔਰ ਜਿੱਤੇ ਵੀ ਗੁਰੂ ਸਾਹਿਬ ਤੁਹਾਡੇ ਬੰਦੀ ਕਾਂਗਰਸ ਦੀ ਉਹ ਤੁਹਾਡੇ ਨਾਲ ਹੈ ਜੀ ਸਾਰੀ ਕੀ ਕੀ ਹੈ ਸਾਰੇ ਨਾਲ ਹੀ ਨੇ ਔਰ ਮੈਂ ਜੇ ਕੋਈ ਹੋਵੇਗਾ ਕੋਈ ਲੱਗ ਤੇ ਤਾਂ ਦੱਸੋ ਬਿਲਕੁਲ